ਬਹੁਤ ਹੀ ਐਸਾਂ ਵੀ ਤਾਂ ਗੰਭੀਰ ਬਰਨ ਇੰਜਰੀਜ਼ ਜਲਣ ਦੇ ਕਰਕੇ ਇੱਕ ਪੇਸ਼ੈਂਟ ਦੇ ਤਰੀਬਨ ਸਾਰੇ ਹੀ ਬਾਡੀ ਦੇ ਅੰਦਰ ਝੁਲਸ ਗਿਆ ਸ਼ਰੀਰ ਤੇ 70% ਬਰਨ ਇੰਜਰੀਜ਼ ਦੂਜੇ ਪੇਸ਼ੈਂਟਸ ਦੇ ਵੀ ਹੈਗੀਆਂ ਰਿਗਾਈ ਗੁਰੂ ਤੋਂ ਅਈਰ ਦਸ ਕਰਦੇ ਆ ਦੋਨੋਂ ਸਹੀ ਸਲਾਮਤ ਉਹਨਾਂ ਨੂੰ ਜਾਨ ਬਖਸ਼ਿਸ਼ ਹੋਵੇ ਤੇ ਉਹਨਾਂ ਦੀ ਸਿਹਤ ਕਾਮਯਾਬ ਹੋਵੇ ਸਰਕਾਰ ਤੇ ਡਾਕਟਰ ਸਾਹਿਬਾਨ ਸਾਰੇ ਹਰ ਕਿਸਮ ਦਾ ਉਪਰਾਲਾ ਕਰ ਰਹੇ ਪਾਰਟੀ ਕਨਿਓ ਵੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਸਦਸੇ ਨਾਲ ਆਏ ਹੈ ਉਹਨਾਂ ਸਾਰਿਆਂ ਨੂੰ ਹਰ ਕਿਸਮ ਦਾ ਸਹਿਯੋਗ ਪਾਰਟੀ ਸਰਕਾਰ ਤੇ ਸਾਰਾ ਪੰਜਾਬ ਤੇ ਅੱਜ ਮੈਂ ਸਮਝਦਾ ਸਾਰਾ ਦੇਸ਼ ਇਕਜੁੱਟ ਹੈ ਕਿਉਂਕਿ ਇਹ ਲੜਾਈ ੱੱਲੇ ਪੰਜਾਬ ਦੀ ਨਹੀਂ ਆ ਸਾਰੇ ਹਿੰਦੁਸਤਾਨ ਦੀ ਲੜਾਈ ਹੈ ਵੈਸੇ ਤਾਂ ਹਿੰਦੁਸਤਾਨ ਲੜਾਈ ਸਾਰੀ ਦੁਨੀਆ ਦੀ ਲੜਾਈ ਲੜ ਰਿਹਾ ਹੈ ਉਹ ਲੜਾਈ ਹੈ ਅਤੰਕਵਾਦ ਦੇ ਖਿਲਾਫ ਉਹ ਸਾਤਨ ਅਤੰਕਵਾਦ ਦੇ ਖਿਲਾਫ ਜਿਹਦਾ ਕਿ ਨੋਣਾ ਚਿਹਰਾ ਜਿਹੜਾ ਪਲਵਾਮਾ ਦੇ ਅੰਦਰ ਦੇਖਣ ਨੂੰ ਮਿਲਿਆ ਪਹਿਲਗਾਮ ਦੇ ਅੰਦਰ ਦੇਖਣ ਨੂੰ ਮਿਲਿਆ ਪਰ ਪੰਜਾਬ ਇਸ ਦਾ ਪੂਤ ਬੋਗੀ ਬਹੁਤ ਹਰਸੇ ਤੋਂ ਰਿਹਾ ਹੈ ਪੰਜਾਬ ਨੇ ਆਪਣੇ ਪਿੰਡੇ ਤੇ ਹੰਡਾਇਆ ਹੈ ਸਾਰੇ ਮਸਲੇ ਨੂੰ ਹਜ਼ਾਰਾਂ ਜਾਨਾਂ ਇਸ ਅਤੰਕਵਾਦ ਦੇ ਅਸੀਂ ਸ਼ਿਕਾਰ ਹੋਏ ਆ ਤੇ ਪੰਜਾਬ ਦੀ ਆ ਸਾਡੀ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਦਿੱਤੀ ਹੈ ਪਿਆ ਜ਼ਿੰਮੇਵਾਰੀ ਦੇਸ਼ ਦੀ ਸੁਰੱਖਿਆ ਦੀ ਜਦੋਂ ਵੀ ਕਿਤੇ ਲੋਡ ਪੈਂਦੀ ਹੈ ਪੰਜਾਬ ਹਮੇਸ਼ਾ ਸਰਦੀ ਸੂਬਾ ਹੋਣ ਕਾਰਨ ਸਦੀਆਂ ਤੋਂ ਮੁਗਲਾਂ ਤੋਂ ਲੈ ਕੇ ਅੱਜ ਤਾਈਂ ਪੰਜਾਬ ਨੇ ਦੇਸ਼ ਦੀ ਸੁਰੱਖਿਆ ਵਾਸਤੇ ਆਪਣੀ ਜਾਨ ਮਾਲ ਦੀ ਪਰਵਾ ਨਾ ਕਰਕੇ ਦੇਸ਼ ਦੀ ਸੁਰੱਖਿਆ ਵਾਸਤੇ ਅੱਗੇ ਅੱਡੀ ਕੋ ਇੱਕ ਦੀਵਾਰ ਵਾਂਗੂ ਇਥੇ ਇੱਕ ਐਵਰੇਜ ਪਹਾੜ ਵਾਂਗੂ ਹੈ ਜਿਹਦੇ ਦੇਸ਼ ਦੀ ਸੁਰੱਖਿਆ ਦੇ ਵਿੱਚ ਤੇ ਦੁਸ਼ਮਣਾਂ ਨੂੰ ਰੋਕਣ ਦਾ ਕੰਮ ਕੀਤਾ ਹੈ ਉਹਦੇ ਨਾਲ ਹੀ ਮੈਂ ਸਮਝਦਾ ਵੀ ਅੱਜ ਸਾਰਿਆਂ ਨੂੰ ਇਸ ਗੱਲ ਦੀ ਖਾਸ ਤੌਰ ਤੇ ਪੰਜਾਬ ਦੇ ਅੰਦਰ ਲੋਕਾਂ ਦੇ ਇਸ ਗੱਲ ਦਾ ਇੱਕ ਬਹੁਤ ਵੱਡਾ ਬੂੰਗਾਰਾ ਜਿੱਤੇ ਫੌਜ ਦੇ ਨਾਲ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਪੰਜਾਬ ਦੇ ਲੋਕ ਖੜੇ ਐ ਉਥੇ ਹੀ ਪੂਰੇ ਦੇਸ਼ ਵਾਂਗੂ ਸਾਰੇ ਪੰਜਾਬ ਦੇ ਲੋਕ ਅਮਨ ਸ਼ਾਂਤੀ ਦੀ ਹਮੇਸ਼ਾ ਸਾਡੇ ਦਿਲ ਚ ਕਾਮਨਾ ਰਹਿੰਦੀ ਹੈ ਜੋ ਹੀ ਅਮਨ ਸ਼ਾਂਤੀ ਦੀ ਜੋ ਕੱਲ ਖਬਰ ਆਈ ਹੈ ਸੀਜ਼ਫਾਇਰ ਦੀ ਮੈਂ ਸਮਝਦਾ ਸਾਰੇ ਲੋਕਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਹੈ ਕਿਉਂਕਿ ਜਿਹੜੇ ਅਤੰਕਵਾਦ ਦੇ ਖਿਲਾਫ ਮਹਿੰਮ ਚੱਕਿਆ ਸੀਗਾ ਬੀੜਾ ਚੱਕਿਆ ਸੀਗਾ ਉਹਦਾ ਮੂੰਹ ਤੋੜ ਜਵਾਬ ਹਿੰਦੁਸਤਾਨ ਦੀ ਫੌਜਾਂ ਨੇ ਇਸ ਤੇ ਪ੍ਰਧਾਨ ਮੰਤਰੀ ਦੇ ਨਿਰਦੇਸ਼ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਇੱਕ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤਾ ਹੈ। ਪਰ ਜਦੋਂ ਆਹ ਸੰਦੇਸ਼ ਚੱਲਿਆ ਗਿਆ ਤੇ ਉਹਦੇ ਬਾਅਦ ਅੱਜ ਜਦੋਂ ਜੰਦ ਵਿਰਾਮ ਦੀ ਖਬਰ ਆਈ ਹੈ ਸਾਰਿਆਂ ਨੇ ਦਾ ਸਵਾਗਤ ਵੀ ਕੀਤਾ ਹੈ ਤੇ ਪੰਜਾਬ ਦੇ ਅੰਦਰ ਖਾਸ ਤੌਰ ਤੇ ਇਸੇ ਨੂੰ ਲੈ ਕੇ ਕੱਲ ਸੀਜ਼ਫਾਇਰ ਹੋਣ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀਗੀ 올 ਪਾਰਟੀ ਮੀਟਿੰਗ ਜੀਪ੍ਰੀਸ ਸਾਹਿਬ ਵੀ ਸ਼ਾਮਿਲ ਸੀਗੇ ਬਾਕੀ ਸਾਰੀਆਂ ਪਾਰਟੀਆਂ ਅਕਾਲੀ ਪਾਰਟੀ ਕਾਂਗਰਸ ਸੀਪੀਆਈ ਸੀਪੀਆਈਐਮ ਬਹੁਜਨ ਸਮਾਜ ਪਾਰਟੀ ਤੇ ਬੀਜੀ ਬੀਜਪੀ ਕਨੇਓ ਮਨੂ ਵਿਯੋਧੇ ਚ ਸ਼ਾਮਿਲ ਹੋਣ ਦਾ ਮੌਕਾ ਮਿਲਿਆ ਸਾਰਿਆਂ ਨੇ ਇਸ ਗੱਲ ਦੀ ਝਲਾਗਾ ਵੀ ਕੀਤੀ ਵੀ ਔਰ ਕਿ ਜਿਹੜਾ ਯੁੱਧ ਵਿਰਾਮ ਹੋਇਆ ਹੈ ਹਿੰਦੁਸਤਾਨ ਦੀ ਸ਼ਰਤਾਂ ਦੇ ਉੱਤੇ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਦਿਖਾ ਕੇ ਉਹਨਾਂ ਨੂੰ ਆਪਣੇ ਗਲਤੀ ਦਾ ਅਹਿਸਾਸ ਪਾਕਿਸਤਾਨ ਨੂੰ ਹੋਇਆ ਵੀ ਹੈ ਕਿ ਮੈਂ ਸਮਝਦਾ ਅਗਰ ਨਹੀਂ ਹੋਇਆ ਤਾਂ ਉਹਦੇ ਵਾਸਤੇ ਵੀ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਬਿਲਕੁਲ ਦਿਖਾਈ ਵੀ ਹੈ ਤੇ ਉਹ ਇੱਕ ਸ਼ਮਤਾ ਵੀ ਦਿਖਾਈ ਹੈ ਵੀ ਅਸੀਂ ਆਪਣੇ টেরਰਿਜ਼ਮ ਨੂੰ ਕਿਸੇ ਹੱਦ ਤੱਕ ਹੀ ਬਿਲਕੁਲ ਉਹਨੂੰ ਟੋਲਰੇਟ ਨਹੀਂ ਕਰਾਂਗੇ ਤੇ ਉਹਦਾ ਬੜੀ ਭਾਰੀ ਕੀਮਤ ਉਹ ਚੁਕਾਣੀ ਪਊਗੀ ਇੱਕ ਉੱਥੇ ਭਾਜੀਪੀ ਕਨੇਓ ਮੈਂ ਸੁਝਾਵ ਰੱਖਿਆ ਸੀਗਾ ਕਿਉਂਕਿ ਜਿੱਥੇ ਲੜਾਈ ਦੇ ਅੰਦਰ ਪੰਜਾਬ ਦੇ ਜਾਨ ਮਾਲ ਦਾ ਨੁਕਸਾਨ ਤੇ ਸਾਡੇ ਬਹਾਦਰ ਸੈਨਿਕ ਆਪਣੇ ਜਾਨ ਕੁਰਬਾਨ ਕਰਦੇ ਉੱਥੇ ਹੀ ਕਿਉਂਕਿ ਦਿਆਨੇ ਦੇ ਇੱਥੇ ਜ਼ਮੀਨ ਤੇ ਖੜਿਆ ਸਾਡੇ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੁੰਦਾ ਸਾਡੀ ਇੰਡਸਟਰੀ ਨੂੰ ਸਾਡੇ ਇਕਨੋਮੀ ਨੂੰ ਜਿਹੜਾ ਨੁਕਸਾਨ ਹੁੰਦਾ ਉਹਦੇ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਸ ਪ੍ਰਪੋਜ਼ਲ ਦਾ ਜਿਹੜਾ ਭਾਜੀਪੀ ਪੰਜਾਬ ਕਰਨੇ ਉਹ ਮੈਂ ਉਥੇ ਮੀਟਿੰਗ ਦੇ ਅੰਦਰ ਰੱਖਿਆ ਉਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਦ ਮਾਨ ਜੀ ਨੇ ਵੀ ਹੰਗਾਰਾ ਦਿੱਤਾ ਕਿ ਖਾਸ ਤੌਰ ਤੇ ਮੈਂ ਆਭਾਰੀ ਹਾਂ ਪੰਜਾਬ ਦੇ ਗਵਰਨਰ ਕਟਾਰੀਆ ਜੀ ਦਾ ਜਿਨ੍ਹਾਂ ਨੇ ਇਸ ਗੱਲ ਨੂੰ ਬਿਲਕੁਲ ਨਾ ਸਿਰਫ ਇਸ ਗੱਲ ਨੂੰ ਸਵੀਕਾਰ ਕੀਤਾ ਕਲਪੀ ਉਹਨਾਂ ਨੇ ਹੰਗਾਰਾ ਵੀ ਦਿੱਤਾ ਹੈ ਕਿ ਆ ਜਿਹੜੀ ਪ੍ਰਪੋਜ਼ਲ ਹੈ ਭਾਜਪਾ ਪੰਜਾਬ ਦੀ ਉਹਨੂੰ ਅਸੀਂ ਲੈ ਕੇ ਪ੍ਰਧਾਨ ਮੰਤਰੀ ਤਾਈਂ ਵੀ ਜਾਵਾਂਗੇ ਸੈਂਟਰਲ ਗਵਰਨਮੈਂਟ ਕੋਲ ਵੀ ਲੈ ਕੇ ਜਾਵਾਂਗੇ ਉਹ ਸੀ ਵੀ ਸਾਨੂੰ ਇੰਡਸਟਰੀ ਨੂੰ ਹੋਣ ਵਾਲਾ ਨੁਕਸਾਨ ਅੱਜ ਵੀ ਨਹੀਂ ਸਦੀਆਂ ਤੋਂ ਜਦੋਂ ਤੋਂ ਅਸੀਂ ਪੰਜਾਬ ਹਮੇਸ਼ਾ ਚਾਹ 65 ਦੀ ਲੜਾਈ ਹੈ ਚਾਹ 71 ਦੀ ਲੜਾਈ ਹੈ ਚਾਹ ਟਰੋਰਿਜ਼ਮ ਦੇ ਦਿਨ ਸੀਗੇ ਚਾਹ ਬਾਦਸ਼ਹਿ CARGIL ਦੇ ਦੌਰਾਨ ਪੀਐਸਏ ਤੋਂ ਟੈਨਸ਼ਨ ਵਧੀ ਹੈ ਉਹਦਾ ਡਾਇਰੈਕਟ ਇੰਪੈਕਟ ਸਾਡੀ ਇਕਨੋਮਿਕਸ ਤੇ ਪੈਂਦਾ ਸਾਡੀ ਇੰਡਸਟਰੀ ਤੇ ਪੈਂਦਾ ਹੈ ਲੋਕਡਾਊਨ ਵਪਾਰ ਤੇ ਪੈਂਦਾ ਹੈ ਕਿ ਪੰਜਾਬ ਨੂੰ ਇੱਕ ਇਕਨੋਮਿਕ ਪੈਕੇਜ ਜਿਹੜਾ ਉਹਦੇ ਵਾਸਤੇ ਬੀਜੇਪੀ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ ਪੰਜਾਬ ਬੀਜੇਪੀ ਇਸ ਗੱਲ ਨੂੰ ਪੂਰੇ ਹੰਗਾਰੇ ਨਾਲ ਅਸੀਂ ਉੱਥੇ ਜਾ ਕੇ ਇਸ ਗੱਲ ਨੂੰ ਚੱਕਾਂਗੇ ਕਿ ਪੰਜਾਬ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਜਾਵੇ ਜਿਹਦੇ ਵਿੱਚ ਫਿਸਕਲ ਬੈਨੀਫਿਟਸ ਫਾਈਨੈਂਸ਼ੀਅਲ ਬੈਨੀਫਿਟਸ ਚਾਹੇ ਸਾਡੇ ਕਿਸਾਨ ਪਰ ਆਏ ਸਾਡੇ ਮਜ਼ਦੂਰ ਹੈ ਚਾਹੇ ਵਪਾਰ ਹੈ ਜਾਂ ਇੰਡਸਟਰੀ ਹੈ ਉਹਦੇ ਵਾਸਤੇ ਦਿੱਤਾ ਜਾਵੇ ਮੰਨੂ ਅੱਜ ਮੈਂ ਵਧਾਈ ਵੀ ਦੇਣਾ ਚਾਹੂੰਗਾ ਮੁੱਖ ਮੰਤਰੀ ਸਾਹਿਬ ਨੂੰ ਵੀ ਇੱਕ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਸਵਰਨਰ ਸਾਹਿਬ ਦਾ ਜਿਨ੍ਹਾਂ ਨੇ ਹੰਗਾਰਾ ਦਿੱਤਾ ਆਹ ਨਾਲ ਦੇ ਦਿਨਾਂ ਦੇ ਵਿੱਚ ਜਦੋਂ ਆ ਹਾਲਾਤ ਹੈ ਜੇ ਹੋਰ ਸੁੰਦਰ ਜਾਂਦੇ ਕਿਉਂਕਿ ਅਜੇ ਤਾਂ ਰੀਸੈਂਟਲੀ ਸੀਜ਼ਫਾਇਰ ਅਨਾਉਂਸ ਹੋਈ ਹੈ ਕੱਲ ਰਾਤ ਨੂੰ ਵੀ ਉਹਦੀ ਵਾਇਲੇਸ਼ਨਸ ਹੋਈਆਂ ਪਰ ਮੁੰਡਾ ਇਹਦਾ ਸਮਾਂ ਲੱਗਦੇ ਲੱਗਦੇ ਸਾਰਾ ਪਾਕਿਸਤਾਨ ਨੂੰ ਇਸ ਗੱਲ ਦਾ ਪੂਰਾ ਇੱਕ ਅਕਾ ਚਾਨਣਾ ਹੋ ਗਿਆ ਕਿ ਹਿੰਦੁਸਤਾਨ ਨੇ ਟਰੋਰਿਜ਼ਮ ਨੂੰ ਬਖਸ਼ਣਾ ਨਹੀਂ ਉਹਦੇ ਬਾਅਦ ਅੱਜ ਜਦੋਂ ਇਹ ਹਾਲਾਤ ਸੁਧਰ ਜਾਂਦੇ ਆ ਉਹਦੇ ਬਾਅਦ ਗਵਰਨਰ ਸਾਹਿਬ ਕੋਲ ਜਾ ਕੇ ਅਸੀਂ ਬੀਜੇਪੀ ਦੇ ਸਾਰੇ ਸਾਥੀ ਇਕੱਠੇ ਹੋ ਕੇ ਉਹਨਾਂ ਨੂੰ ਇਹਦੇ ਅੱਗੇ ਰੂਪਰੇਖਾ ਵੀ ਤਿਆਰ ਕਰਾਂਗੇ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ ਕੱਲ ਸਾਰੀ ਪਾਰਟੀਆਂ ਇਕੱਠੀਆਂ ਹੋਈਆਂ ਸੀਗੀਆਂ ਇਸ ਕਿਸਮ ਦਾ ਇੱਕ ਸਾਰਾ ਨੇਕ ਜੁੜਤਾ ਦਿਖਾਈ ਹੈ ਉਸ ਇੱਕ ਜੁੜਤਾ ਨੂੰ ਲੈ ਕੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਜੀ ਕੋਲ ਜਾਈਏ ਤੇ ਪੰਜਾਬ ਦੇ ਵਾਸਤੇ ਇਹਨਾਂ ਹਾਲਾਤਾਂ ਦੇ ਵਿੱਚ ਕਿਉਂਕਿ ਪੰਜਾਬ ਹਮੇਸ਼ਾ ਪਹੁੰਚ ਪਹੁੰਚੀ ਰਹੇ ਹੈ ਪੰਜਾਬ ਨੇ ਹਰੇਕ ਪੱਖੋਂ ਕੀਮਤ ਬਹੁਤ ਕੀਮਤਾਂ ਚੁਕਾਈਆਂ ਸਾਨੂੰ ਪੰਜਾਬੀਆਂ ਨੂੰ ਮਾਣ ਵੀ ਹੈ ਦੇਖੋ ਸਾਨੂੰ ਜਿਹੜਾ ਮਾਣ ਹੈ ਵੀ ਅਸੀਂ ਦੇਸ਼ ਦੇ ਵਾਸਤੇ ਕਿਦੇ ਕੰਮ ਮਾਨੇ ਕੁਰਬਾਨੀ ਦੇਣ ਤੋਂ ਪੰਜਾਬੀ ਕਦੇ ਪਿੱਛੇ ਨਹੀਂ ਹਟਦਾ ਪਰ ਸਾਡੇ ਉਹਨਾਂ ਕੁਰਬਾਨੀਆਂ ਨੂੰ ਮਤੇ ਨਜ਼ਰ ਰੱਖ ਕੇ ਸਾਡੇ ਹੋਣ ਵਾਲੇ ਨੁਕਸਾਨ ਨੂੰ ਮਤੇ ਨਜ਼ਰ ਰੱਖ ਕੇ ਆ ਇੱਕ ਸਮੇਂ ਦੀ ਪੁਕਾਰ ਹੈ ਸਾਡਾ ਮੈਂ ਸਮਝਦਾ ਸਾਡਾ ਹੱਕ ਹੈ ਜਿਹੜਾ ਪੰਜਾਬੀਆਂ ਨੇ ਆਪਣੇ ਖੂਨ ਪਸੀਨੇ ਨਾਲ ਆ ਕਮਾਇਆ ਉਸ ਨੂੰ ਨਜ਼ਰ ਰੱਖਦੇ ਹੋਏ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਪੈਕੇਜ ਜਿਸ ਕਿਸਮ ਦਾ ਚਾਏ ਅੱਜ ਜੰਮੂ ਨੂੰ ਦੇ ਰੱਖਿਆ ਹੈ ਚਾਹ ਪਹਿਲਾਂ ਹਿਮਾਚਲ ਨੂੰ ਦੇ ਰੱਖਿਆ ਸੀਗਾ ਇਸ ਇਸ ਕਿਸਮ ਦਾ ਪੈਕੇਜ ਦਿੱਤਾ ਜਾਵੇ ਤਾਂ ਕਿ ਪੰਜਾਬੀ ਹੋਰ ਹੌਸਲੇ ਨਾਲ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹਿ ਕੇ ਪੰਜਾਬ ਦੀ ਬਿਹਤਰੀ ਕਰ ਸਕੀਏ ਬਿਲਕੁਲ ਸਾਬ ਆ ਦੇਖੋ ਬਹੁਤ ਹੀ ਸਹੀ ਤੁਹਾਡਾ ਸਵਾਲ ਹੈ ਹਿੰਦੁਸਤਾਨ ਹਮੇਸ਼ਾ ਅਸੀਂ ਸ਼ਾਂਤੀ ਚਾਹਨੇ ਹਾਂ ਹਿੰਦੁਸਤਾਨ ਸ਼ਾਂਤੀ ਦਾ ਪੁਜਾਰੀ ਹੈ ਅਮਨ ਸ਼ਾਂਤੀ ਦੇ ਪੁਜਾਰੀ ਆਸੀਂ ਪਰੰਤੂ ਇਹਦਾ ਮਤਲਬ ਹੈ ਸਾਡੀ ਅਮਨ ਸ਼ਾਂਤੀ ਦੇ ਪੁਜਾਰੀ ਹੋਣ ਨੂੰ ਕੋਈ ਕਮਜ਼ੋਰੀ ਨਾ ਸਮਝ ਲਵੇ ਜਿਹੜੀ ਗੁਸਤਾਖੀ ਪਾਕਿਸਤਾਨ ਦਿਨ ਸਵੇਰ ਕਰਦਾ ਰਿਹਾ ਹੈ ਉਹਦੇ ਵਾਸਤੇ ਮੇਰਾ ਮੰਨਣਾ ਹੈ ਆ ਤਾਂ ਇੱਕ ਜਿਹੜਾ ਹੈ ਉਹਨਾਂ ਨੂੰ ਫੌਰੀ ਤੌਰ ਤੇ ਕੀਤਾ ਗਿਆ ਪਰ ਆ ਜਿਹੜੀ ਲੜਾਈ ਹੈ ਬਹੁਤ ਲੰਬੀ ਲੜਾਈ ਹੈ ਥਿਸ ਇਜ਼ ਓਨਲੀ ਦਾ ਬਿਗਨਿੰਗ ਆਤਿਕ ਸ਼ੁਰੂਆਤ ਹੈ ਸਭ ਇਸ ਕਹਿੰਦੇ ਨਾ ਸੰਤ ਦੇ ਜਿਹੜੇ ਦੰਦ ਤੋੜਨੇ ਪੈਣਗੇ ਸਾਡਾ ਪਾਕਿਸਤਾਨ ਦੇ ਲੋਕਾਂ ਨਾਲ ਕੋਈ ਝਗੜਾ ਨਹੀਂ ਸਾਡੇ ਜਿਹੜੇ ਹੈ ਪਾਕਿਸਤਾਨ ਦੇ ਲੋਕਾਂ ਨਾਲ ਜਾਂ ਫਿਜਸਤਾਨ ਦੇ ਲੋਕਾਂ ਦੇ ਅੰਦਰ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਹੈ ਬਹੁਤ ਸੁਖਾਵਾਂ ਹੈ ਸੁਖਾਵਾਂ ਰਹਿੰਦੇ ਆ ਖਦਾਰਪੁਰ ਸਾਹਿਬ ਦਾ ਲੰਗ ਇਸ ਗੱਲ ਦਾ ਸਬੂਤ ਹੈ ਸਾਡੇ ਯਾਤਰੀ ਜਾਂਦੇ ਆ ਉੱਥੇ ਮੱਥਾ ਟੇਕਣ ਛੱਡਾ ਨਾਲ ਜਾਂ ਜਾਕਿਆਂ ਦੇ ਸਾੜਿਆਂ ਦਾ ਆਪਸ ਵਿੱਚ ਬਹੁਤ ਵੱਡਾ ਸਤਕਾਰ ਵੀ ਹੁੰਦਾ ਹੈ ਪਰ ਉੱਥੇ ਜਿਹੜੇ ਗਲਤ ਐਲੀਮੈਂਟ ਬੈਠੇ ਨੇ ਜਿਹੜੇ ਜਿਹਾਦੀ ਕਿਸਮ ਦੀ ਸੋਚਦੇ ਲੋਕ ਬੈਠੇ ਹੈ ਸਾਡੀ ਲੜਾਈ ਉਹ ਸੋਚ ਦੇ ਨਾਲ ਹੈ ਉਹਨਾਂ ਦੀ ਮਜਬੂਰੀ ਆਰਮੀ ਨੇ ਆਪਣੇ ਆਪ ਨੂੰ ਜਸਟੀਫਾਈ ਕਰਨ ਵਾਸਤੇ ਆਪਣਾ ਕਾਰਨ ਦੇਣ ਵਾਸਤੇ ਵੀ ਅਸੀਂ ਜਿਹੜਾ ਇਹ ਪਾਕਿਸਤਾਨ ਵਿੱਚ ਨੇ ਸਾਲਾ ਤੋਂ ਲੁਕੀ ਜਾ ਰਹੇ ਆ ਉਹ ਕੋਈ ਨਾ ਕੋਈ ਚਿੰਗਾਰੀ ਲਾਉਂਦੇ ਰਹਿੰਦੇ ਆ ਇਹਦੇ ਵਾਸਤੇ ਮੇਰਾ ਮੰਨ ਹੈ ਵੀ ਆਹ ਜਿਹੜੀ ਲੜਾਈ ਹੈ ਇਹਦੀ ਸਿਰਫ ਸ਼ੁਰੂਆਤ ਹੈ ਆਹ ਜ਼ਹਿਰ ਜਿਹੜਾ ਹੈ ਉਹਨਾਂ ਚੋਂ ਕੱਟਣਾ ਪਊਗਾ ਇੱਕ ਦਿਨ ਚ ਨਹੀਂ ਹੋਣਾ ਨਾ ਹੀ ਇਹਦੇ ਵਾਸਤੇ ਮੈਂ ਸਮਝਦਾ ਜਿਸ ਤਰ੍ਹਾਂ ਇੱਕ ਫਰੇਜ਼ ਹੈ ਵਾਰ ਬਾਈ ਅਦਰ ਮੀਨਸ ਜਿਹੜੀ ਪਾਸ਼ਾ ਚ ਜਿਹੜੇ ਸਮਝਦੇ ਆ ਕਹਿੰਦੇ ਨੇ ਲਾਤੋਂ ਕੇ ਬੂਤ-ਬਾਤੋਂ ਸੇ ਨਹੀਂ ਮੰਨਤੇ ਤੇ ਉਹ ਲੈਂਗੁਏਜ ਸਮਝਾਣ ਦਾ ਕੰਮ ਵੀ ਮੈਂ ਸਮਝਦਾ ਵੀ ਸਾਡੀ ਸਰਕਾਰ ਨੇ ਸਾਡੀ ਫੌਜਾਂ ਨੇ ਕਰਕੇ ਦਿਖਾਇਆ ਹੈ ਬਾਕੀ ਜਿਹੜੀ ਲੈਂਗੁਏਜ ਹੈ ਉਹ ਵੀ ਸਾਨੂੰ ਸਮਝਾਣੀ ਆਂਦੀ ਹੈ ਇੱਕ ਗੱਲ ਜਿਹੜੀ ਮੈਂ ਸਮਝਦਾ ਮੇਰੀ ਆਪਣੀ ਨਿੱਜੀ ਜਿਹੜੀ ਵਿਚਾਰ ਹੈ ਜਦੋਂ ਇਹਨਾਂ ਨੇ ਕਿਹਾ ਪਹਿਲਾਂ ਕਿਹਾ ਸੀਗਾ ਵੀ ਹਿੰਦੁਸਤਾਨ ਨੂੰ ਵੀ ਵਿਲ ਬਲੀਡ ਇੰਡੀਆ ਬਾਈ 1000 ਕੱਟਸ ਮੈਂ ਸਮਝਦਾ ਮੈਂ ਸਰਕਾਰ ਨੂੰ ਇਸ ਪਾਸੇ ਣ ਗੌਰ ਕਰਨਾ ਚਾਹੀਦਾ ਹੈ ਵੀ ਵਾਈ ਨਾਟ ਬਲੀਡ ਪਾਕਿਸਤਾਨ ਬਾਈ 1001 ਕਟਸ ਆਪਾਂ 1000 ਤੇ ਇੱਕ ਉਸ ਕਿਸਮ ਦੇ ਜਿਹੜੇ ਇਹਨਾਂ ਨੇ ਸਾਡੇ ਨਾਲ ਕੀਤਾ ਹੈ ਉਸ ਕਿਸਮ ਦਾ ਕਿਉਂਕਿ ਪਾਕਿਸਤਾਨ ਦੇ ਲੋਕਾਂ ਨੂੰ ਜਦੋਂ ਅਹਿਸਾਸ ਹੋਊਗਾ ਕਿ ਆ ਜਿਹੜੀ ਪਾਕਿਸਤਾਨ ਦੀ ਲੀਡਰਸ਼ਿਪ ਹੈ ਪਾਕਿਸਤਾਨ ਦੀ ਫੌਜ ਤੇ ਹੁਕਮਰਾਨ ਹੈ ਉਹ ਪੰਜਾਬ ਪਾਕਿਸਤਾਨ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣੇ ਜੇਬਾਂ ਭਰ ਰਹੇ ਹੈ ਉਹ ਆਪਣੇ ਆਪ ਚ ਉਹਨਾਂ ਸਰਕਾਰਾਂ ਤੇ ਸੈਨਾ ਨੂੰ ਮਜਬੂਰ ਕਰਨਗੇ ਕਿ ਹਿੰਦੁਸਤਾਨ ਇੱਕ ਬਹੁਤ ਹੀ ਅੱਛਾ ਪੜੋਸੀ ਹੋ ਸਕਦਾ ਹੈ ਬਹੁਤ ਹੀ ਅੱਛਾ ਡਿਵੈਲਪਮੈਂਟ ਦਾ ਪਾਰਟਨਰ ਹੋ ਸਕਦਾ ਹੈ ਪਰ ਜੇ ਸਾਡੇ ਨਾਲ ਪੰਗਾ ਲਾਓਗੇ ਤਾਂ ਹਿੰਦੁਸਤਾਨ ਬਹੁਤ ਹੀ ਮੈਂ ਸਮਝਦਾ ਪੈੜਾ ਦੁਸ਼ਮਣ ਵੀ ਹੋ ਸਕਦਾ ਹੈ ਇਹ ਅਸੀਂ ਅਸੀਂ ਸਬੂਤ ਕਰਕੇ ਦਿਖਾਤਾ ਪਰ ਅਸੀਂ ਅਮਨ ਸ਼ਾਂਤੀ ਚਾਹਾਂਗੇ ਅਸੀਂ ਵੀ ਤਰੱਕੀ ਕਰੀਏ ਪਾਕਿਸਤਾਨ ਦੇ ਲੋਕ ਵੀ ਜਿਹੜੇ ਅੱਜ ਭੁਗਮਰੀ ਚੇ ਕਿਉਂਕਿ ਲੜਾਈ ਚ ਉਹਨਾਂ ਦਾ ਜਾਣਾਂ ਕੁਝ ਨਹੀਂ ਕਹਿੰਦੇ ਕੰਗਾਲ ਤਾਂ ਉਹਨਾਂ ਕੋਲ ਤੈਰ ਹੀ ਤੋਂ ਮੰਗ ਕੇ ਜਾਂਦੇ ਸਭ ਉਹਨਾਂ ਨੇ ਡਰੋਨ ਵੀ ਮੰਗ ਕੇ ਲੈ ਕੇ ਆਏ ਕੋ ਸਰਚੀ ਤੋਂ ਮੰਗ ਕੇ ਲੈ ਕੇ ਚੈਨਾ ਤੋਂ ਲੈ ਕੇ गाने ਵੀ ਮੰਗ ਕੇ ਖਾਂਦੇ ਆ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਡੇ 4 ਡੋਕੇ ਉੱਤਰ ਗਏ ਆ ਉਹਨਾਂ ਦੀ ਵੀ ਅਮਨ ਸ਼ਾਂਤੀ ਹੋਵੇ ਪਰ ਉਹਨਾਂ ਨੂੰ ਆ ਸਦਬੁੱਧੀ ਦਿਵਾਉਣ ਵਾਸਤੇ ਅੱਖਾਂ ਖੋਲਣ ਵਾਸਤੇ ਤਾਂ ਕਿ ਉਹ ਆਪਣੀ ਸਰਕਾਰ ਤੇ ਲੀਡਰਾਂ ਨੂੰ ਮਜਬੂਰ ਕਰ ਸਕਣ ਮੈਂ ਸਮਝਦਾ ਤੇ ਬਹੁਤ ਕੁਝ ਕੰਮ ਕਰਨ ਦੀ ਸਰਕਾਰ ਨੂੰ ਲੋੜ ਹੈ ਆ ਫੌਜ ਨਾਲ ਨਹੀਂ ਹੋਣਾ ਆ ਤਾਂ ਦਿਮਾਗ ਨਾਲ ਚਾਹੀਏ ਡਿਪਲੋਮੈਟਿਕ ਮੀਨਸ ਬਿਕੋਜ਼ ਦੈਟਸ ਆਲਸੋ ਅ ਵੇਅ ਆਫ ਡਾਈing ਆਊਟ ਵਿਦ ਅ ਡਿਪਲੋਮੈਟਿਕ ਟ੍ਰੀਕੇ ਨਾ ਇਕਨੋਮਿਕ ਫਰੀਕੇ ਨਾਲ ਉਹ ਤਾਂ 1-1 ਬਿਲੀਅਨ ਮੰਗਦੇ ਫਿਰਦੇ ਐ ਸਾ ਲੋਕਾਂ ਨੂੰ ਕਹਿੰਦੇ ਆਈਐਮਐਫ ਤੋਂ ਸਾਨੂੰ 1.3 ਬਿਲੀਅਨ ਦਾ ਲੋਨ ਮਿਲ ਗਿਆ ਇਸ ਕਰਕੇ ਜਸ਼ਨ ਮਨਾ ਰਹੇ ਇੱਥੇ ਬਿਲੀਅਨਾਂ ਦੀ ਟਰਿਲਿੰਗ ਦੀ ਗਿਣਤੀ ਨਹੀਂ ਹੋ ਰਹੀ ਇਸ ਕਰਕੇ ਉਹਨਾਂ ਨੂੰ ਉਹ ਸਬਕ ਸਿਖਾਣ ਦੀ ਲੋੜ ਹੈ ਉਹ ਸਮੇਂ ਬੇ ਸਮੇਂ ਸਿਖਾਉਂਦੇ ਰਹਿਣਾ ਪਊਗਾ ਕਿਉਂਕਿ ਜੇਖਿਆ ਵੀ ਟੈਰਰਿਜ਼ਮ ਇੱਕ ਦਿਨ ਚ ਖਤਮ ਨਹੀਂ ਹੁੰਦਾ ਤੁਸੀਂ ਇਜ਼ਰਾਈਲ ਦਾ ਹਾਲ ਦੇਖ ਲਓ ਜਿਹੜੇ ਹਮਾਸ ਦੇ ਨਾਲ ਲੜਾਈ ਲੜ ਰਹੀ ਹੈ ਇਸ ਕਰਕੇ ਆ ਜਿਹੜੀ ਹੈ ਅੱਜ ਸੀਜ਼ਫਾਇਰ ਹੋਇਆ ਅਸੀਂ ਇਹਦਾ ਸਵਾਗਤ ਕਰਦੇ ਹਾਂ ਅਮਰ ਸ਼ਾਂਤੀ ਦੇ ਅਸੀਂ ਪੁਜਾਰੀ ਆ ਪਰ ਅਸੀਂ ਇੱਕ ਮੈਂ ਹੋਰ ਕਹਿਣਾ ਚਾਹੂੰਗਾ ਕਿ ਤਕੜੇ ਬੰਦੇ ਨੂੰ ਤਕੜਾ ਬੰਦਾ ਸ਼ਾਂਤੀ ਵਾਸਤੇ ਵੀ ਤਕੜਾ ਹੋਣਾ ਬਹੁਤ ਜ਼ਰੂਰੀ ਹੈ ਇਕਨੋਮਿਕ ਸਟਰੈਂਥ ਇਜ਼ ਅਲੋਂਗ ਵਿਦ आवर ਮਿਲਟਰੀ ਸਟਰੈਂਥ ਇਜ਼ ਅ ਮਸਟ ਉਹਦੇ ਵਾਸਤੇ ਪੰਜਾਬ ਦਾ ਯੋਗਦਾਨ ਤੇ ਖਾਸ ਤੌਰ ਤੇ ਲੁਧਿਆਣੇ ਦਾ ਯੋਗਦਾਨ ਹੈ ਉਹਨੂੰ ਭੁੱਲ ਨਹੀਂ ਸਕਦੇ ਉਹਨੂੰ ਮਤੇ ਨਜ਼ਰ ਰੱਖ ਕੇ ਜਿਹੜਾ ਮੈਂ ਕੱਲ ਅਪੋਜ਼ਲ ਕੀਤੀ ਹੈ ਮੈਂ ਇੱਕ ਵਾਰ ਫਿਰ ਤੋਂ ਮਾਨਯੋਗ ਗਵਰਨਰ ਸਾਹਿਬ ਦਾ ਮੁੱਖ ਮੰਤਰੀ ਦਾ ਤੇ ਬਾਕੀ ਸਾਰੀ ਪਾਰਟੀਆਂ ਦਾ ਚਾਹੇ ਅਕਾਲੀ ਸੀਗੇ ਜੈਵਨ ਕਾਂਗਰਸ ਦੇ ਵੀ ਸਾਡੇ ਰਣਜੀਤ ਨੰਬਾ ਉੱਤੇ ਪੱਟੇ ਸੀ ਉਹਨਾਂ ਨੇ ਵੀ ਸਵਾਗਤ ਕੀਤਾ ਸੀਪੀਆਈ ਨੇ ਵੀ ਸਵਾਗਤ ਕੀਤਾ ਬੀਐਸਪੀ ਨੇ ਸਵਾਗਤ ਕੀਤਾ ਸਾਰੇ ਕੱਢੇ ਹੋ ਕੇ ਅਸੀਂ ਪੰਜਾਬ ਵਾਸਤੇ ਕੋਈ ਨਾ ਕੋਈ ਇਕਨੋਮਿਕ ਪੈਕੇਜ ਆ ਕੇ ਧੰਨਵਾਦ